ਚਾਈਨਾ ਡੋਰ ਨਾਲ ਸੜਕਾਂ ਤੇ ਹੋਏ ਹਾਦਸੇ ਤਾਂ ਸੁਣੇ ਹੋਣਗੇ, ਪਰ ਚਾਈਨਾ ਡੋਰ ਨੇ ਖੋਹ ਲਿੱਤੀ ਇਸ ਪਰਿਵਾਰ ਵਿੱਚੋਂ ਇੱਕ ਬੱਚੇ ਦੀ ਕਿਲਕਾਰੀਆਂ। ਛੇ ਸਾਲ ਦੀ ਬੱਚੀ ਦੀ ਗਰਦਨ ਵਿੱਚ ਪਲਾਸਟਿਕ ਦੀ ਡੋਰ ਫਸ ਜਾਣ ਕਾਰਨ ਹੋਈ ਮੌਤ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਬਟਾਲਾ ਰੋਡ ਮੈਟਰੋ ਬੱਸ ਪੁਲ ਤੇ ਆਪਣੇ ਪਿਤਾ ਨਾਲ ਬਾਈਕ ਸਵਾਰ ਛੇ ਸਾਲ ਬੱਚੀ ਦਾ ਗਲਾ ਪਲਾਸਟਿਕ ਦੀ ਡੋਰੀ ਨਾਲ ਕੱਟਣ ਕਾਰਨ ਮੌਤ ਹੋ ਗਈ। ਪਲਕ ਦੇ ਪਿਤਾ ਨੂੰ ਘਟਨਾ ਦਾ ਪਤਾ ਲੱਗਦਾ ਹੈ ਤੇ ਜਦੋਂ ਉਸ ਦੀ ਗਰਦਨ ਚੋਂ ਖੂਨ ਵਹਿਣ ਲੱਗਦਾ ਹੈ, ਹਸਪਤਾਲ 'ਚ ਦਾਖਲ ਕਰਵਾਉਣ ਤੇ ਡਾਕਟਰਾਂ ਨੇ ਦੱਸਿਆ ਕਿ ਬੱਚੀ ਦੀ ਮੌਤ ਸਾਹ ਨਾਲੀ ਕੱਟਣ ਕਾਰਨ ਹੋਈ ਹੈ। ਮਨੀ ਸਿੰਘ ਨੇ ਦੱਸਿਆ ਆਪਣੀ ਪਤਨੀ ਕੋਮਲਪ੍ਰੀਤ ਕੌਰ ਅਤੇ ਛੇ ਸਾਲਾ ਬੇਟੀ ਖੁਸ਼ੀ ਨਾਲ ਮੋਟਰਸਾਈਕਲ ਤੇ ਪਿੰਡ ਢਪਈ ਤੋਂ ਵੇਰਕਾ ਵੱਲ ਜਾ ਰਿਹਾ ਸੀ, ਜਦ ਉਹ ਸੈਲੀਬ੍ਰੇਸ਼ਨ ਮਾਲ ਦੇ ਸਾਹਮਣੇ ਮੈਟਰੋ ਬੱਸ ਪੁਲ ਤੇ ਪਹੁੰਚਿਆ ਤੇ ਪੁਲ ਤੋਂ ਲਟਕਦੇ ਪਲਾਸਟਿਕ ਦੇ ਨੇ ਬਾਈਕ ਦੇ ਅੱਗੇ ਬੈਠੀ ਉਸ ਦੀ ਬੇਟੀ ਖੁਸ਼ੀ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਅਤੇ ਛੇ ਸਾਲਾਂ ਦੀ ਮਾਸੂਮ ਕੁੜੀ ਦੀ ਮੌਤ ਹੋ ਗਈ।
ਹਾਂਜੀ ਹਾਂਜੀ ਮੇਰੇ ਅੱਗੇ ਬੈਠੀ ਸੀ, ਫਲਾਈਓਵਰ ਹਾਲੇ ਚੜ੍ਹੇ ਹੀ ਉੱਪਰ, ਇੱਕਦਮ ਡੋਰ ਆਈ।
ਕਿਹੜੀ ਜਗ੍ਹਾ ਦਾ ਸੀ ਵਾਕਿਆ ਭਾਜੀ?
ਇਹ ਜੀ ਸੈਲੀਬ੍ਰੇਸ਼ਨ ਮੋਲ ਦੇ ਲਾਗੇ ਜੀ।
ਅੱਛਾ ਜੀ।
ਉੱਥੋਂ ਮੈਂ ਚੜ੍ਹ ਰਿਹਾ ਸੀ ਅਤੇ ਬਿਲਕੁਲ ਹੌਲੀ ਸਲੋਅ ਸੀ, ਉੱਥੇ ਡੋਰ ਫਿਰੀ ਅਤੇ ਉਸੇ ਵੇਲੇ ਮੌਕੇ 'ਤੇ ਮੌਤ ਹੋ ਗਈ।
ਤੁਸੀਂ ਹਸਪੀਟਲ ਲੈ ਗਏ ਸੀ?
ਹਾਂਜੀ, ਹੋ ਗਏ। ਵਿਜੇ ਨਗਰ ਹੋਸਪਿਟਲ ਹੈ ਪਲਸ, ਉਹਦੇ 'ਚ ਗਏ।
ਡਾਕਟਰਾਂ ਨੇ ਕੀ ਕਿਹਾ ਮੌਕੇ 'ਤੇ?
ਡਾਕਟਰਾਂ ਨੇ ਉਸ ਵੇਲੇ ਕਹਿੰਦੇ ਖਤਮ ਹੋ ਗਈ ਹੈ ਜੀ। ਮੰਗ ਇਹੀ ਹੈ ਜੀ, ਕਹਿ ਰਹੇ ਆ ਵੀ ਅੱਗੇ ਨਾ ਕਿਸੇ ਦਾ ਹੋਏ, ਸਾਡਾ ਤਾਂ ਚਲੋ ਚਲੇ ਗਿਆ, ਪਰ ਕਰਦੇ ਨਹੀਂ ਹੈ ਇਹ। ਇੱਥੇ ਪੁਲ ਦੇ ਉੱਪਰ ਹੀ ਬਹੁਤ ਚਾਂਸ ਹੋਇਆ, ਇੱਥੇ ਵੱਲੇ ਹੋਇਆ ਕੱਲ੍ਹ, ਉੱਥੇ ਪੁਲਿਸ ਵੀ ਲਾਗੇ ਖੜ੍ਹੀ ਹੈ, ਥਾਣਾ ਵੀ ਲਾਗੇ ਹੈ ਜੀ, ਪਰ ਉੱਥੇ ਕੋਈ ਡੱਕਦਾ ਹੀ ਨਹੀਂ।
ਪਲਕ ਚੰਗੀ ਭਲੀ ਗਈ, ਭੋਗ ਸੀ ਉੱਥੇ ਗਈ ਆ, ਪਾਪਾ ਦੇ ਮਗਰ ਦੌੜ ਗਈ, ਮੈਂ ਵੀ ਜਾਣਾ ਆਂਦੀ, ਤੇ ਗਈ ਹੱਸਦੀ ਖੇਡਦੀ ਤੇ ਘਰੋਂ ਗਈ ਆ ਤੇ ਖੂਨੋ ਖੂਨ ਹੋ ਕੇ ਤੇ ਘਰ ਆ ਗਈ ਆ। ਰਾਹ 'ਚ ਪੁਲ ਚੜ੍ਹਨ ਡੇ ਸੀ, ਉੱਥੇ ਡੋਰ ਜਿਹੜੀ ਉਹ ਗਲੇ 'ਚ ਫਿਰ ਗਈ, ਚਾਈਨਾ ਡੋਰ।
ਹਸਪਤਾਲ ਲੈ ਕੇ ਗਏ, ਡਾਕਟਰ ਕੀ ਕਹਿੰਦੇ?
ਹਾਂਜੀ, ਗਏ ਮੌਕੇ ਤੇ ਮੌ ਮੌਤ ਹੋ ਗਈ ਉਹਦੀ।
ਪ੍ਰਸ਼ਾਸਨ ਨੇ ਕਿਹਾ ਕੁਝ ਫਿਲਹਾਲ ਘਰੇ ਆਇਆ ਸੀ ਕੋਈ?
ਨਹੀਂ, ਘਰੇ ਆਏ ਸੀ, ਫੋਟੋਆਂ ਖਿੱਚ ਕੇ ਲੈ ਗਏ ਸੀ।
ਕਿੰਨੀ ਉਮਰ ਸੀ ਜੀ ਕੁੜੀ ਦੀ, ਬੱਚੀ ਦੀ ਉਮਰ ਕਿੰਨੀ ਸੀ?
ਛੇਵਾਂ ਸਾਲ ਲੱਗਾ ਸੀ।
ਪਰ ਤੁਸੀਂ ਕੀ ਕਰਦੇ ਹੋ?
ਦਿਹਾੜੀ ਧੱਪਾ ਕਰਦੇ ਇਹਦੇ ਪਾਪਾ। ਸਭ ਤੋਂ ਛੋਟੀ, ਚਾਰ ਗੁੱਡੀਆਂ।
ਕਿੰਨੇ ਬੱਚੇ ਜੀ ਆਪਣੇ? ਚਾਰ ਗੁੱਡੀਆਂ।
ਹਾਂਜੀ।
ਇਹ
ਸਭ ਤੋਂ ਛੋਟੀ।
ਹੁਣ ਪ੍ਰਸ਼ਾ
ਸਭ ਤੋਂ ਛੋਟੀ ਸੀ?
ਹਾਂਜੀ।
ਹੁਣ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਜੀ?
ਆਪਾਂ ਨੇ ਸਾਡੇ ਬੱਚੇ ਨਾਲ ਇਸ ਤਰ੍ਹਾਂ ਬੀਤ ਗਈ, ਹੁਣ ਕਿਸੇ ਦਾ ਪਰਿਵਾਰ ਨਾ ਇਸ ਤਰ੍ਹਾਂ ਜਾਏ। ਚਲ ਇਹ ਆ ਵੀ ਚਾਈਨਾ ਡੋਰ ਜਿਹੜੀ ਬੰਦ ਹੋ ਸਕੇ।
ਇਹ ਤੇ ਸਾਰੇ ਦਾਅਵਾ ਕਰਦੇ ਨੇ, ਅੱਜ ਦਿਨ ਤੱਕ ਕਹਿੰਦੇ bhagwant mann ਨੇ ਮੈਂ ਉਹ ਕਰ ਦੂੰਗਾ, ਉਹ ਕਰ ਦੂੰਗਾ, ਅੱਜ ਤੱਕ ਕੋਈ ਵੀ ਕੰਮ ਨਹੀਂ ਹੋਇਆ, ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਕੋਈ ਕੰਮ ਨਹੀਂ ਹੋਇਆ ਇੱਥੇ। ਅਤੇ ਸਾਨੂੰ ਹੋਰ ਬੇਨਤੀ ਨਹੀਂ ਹੈ, ਇਹ ਬੱਚੀ ਗਈ ਹੈ, ਹੱਸਦਾ ਖੇਡਦਾ ਪਰਿਵਾਰ ਸੀ ਜਿਹੜਾ ਕੀ ਕਹਿੰਦੇ ਉਜ ਉਜਾੜਾ ਹੀ ਹੈ ਇੱਕ ਕਿਸਮ ਦਾ, ਜਿਹੜਾ ਬੱਚਾ ਘਰੋਂ ਚਲਾ ਗਿਆ, ਇਹਨਾਂ ਦੀ ਘਾਟ ਤਾਂ ਪੂਰੀ ਨਹੀਂ ਹੋ ਸਕਦੀ। ਹਾਂਜੀ, ਨਵਾਂ ਬਦਲਾਅ ਇਹ ਤਾਂ ਕਹਿੰਦੇ ਸੀ ਜੀ ਬਦਲਾਵ ਆਉਣਾ ਚਾਹੀਦਾ, ਬਦਲਾਅ, ਪਰ ਇਸ ਬਦਲਾਵ ਨੇ ਕੁਛ ਨਹੀਂ ਕੀਤਾ ਆ ਕੇ।
ਲੋਕ ਤੁਹਾਨੂੰ ਕੀ ਲੱਗਦਾ ਜੀ?
ਅੱਜ ਦਿਨ ਤੱਕ ਨਹੀਂ ਕੋਈ ਗੱਲ ਨਹੀਂ ਉਹ ਕੀਤਾ, ਜਾਂ ਯਾਨੀ ਕਿ ਜੋ ਬਣਿਆ ਸੀ ਉਹ ਵੀ ਇਹਨਾਂ ਨੇ ਤੋੜ ਫੋੜ ਕਰ ਛੱਡਿਆ। ਇਹਨਾਂ ਨੇ ਹੋਰ ਕੀ ਕਰਨਾ? ਅਤੇ ਸਾਡੀ ਬੇਨਤੀ ਇਹੀ ਹੈਗੀ ਹੈ, ਇਹ ਚਾਈਨਾ ਡੋਰ 'ਤੇ ਤਾਂ ਲਗਾਉਣੀ ਚਾਹੀਦੀ ਹੈ, ਲਗਾਮ ਲਗਾਉਣੀ ਚਾਹੀਦੀ ਹੈ, ਕਿਉਂਕਿ ਇਹ ਅੱਜ ਇੱਕ ਨਹੀਂ ਕੋਈ ਅੱਜ ਤੱਕ ਕਈ ਵਾਰ ਸੁਣਿਆ ਕਿ ਬੇਟੀ ਕੋਈ ਕਿਸੇ ਦੀ ਬੇਟੀ ਐਕਟੀਵਾ 'ਤੇ ਜਾ ਰਹੀ ਹੈ, ਉਹਦੇ ਡੋਰ ਫਿਰ ਗਈ ਜੀ, ਉਹਦੀ ਆਪਣਾ ਡੈਥ ਹੋ ਗਈ ਆ। ਕਈ ਵਾਰ ਮੁੰਡਿਆਂ ਦੀ, ਸ- ਬੱਚਿਆਂ ਦੀ, ਨੌਜਵਾਨ ਬੱਚੇ ਚਲੇ ਗਏ, ਕਈ ਵਾਰ ਇਹ ਹੋਇਆ। ਅਤੇ ਮੈਂ ਬੇਨਤੀ ਹੈ ਕਿ ਸਰਕਾਰ ਅੱਗੇ ਕਿ ਹਾਂ, ਇਸ ਚਾਈਨਾ ਡੋਰ ਨੂੰ ਲ- ਬੰਦ ਕੀਤਾ ਜਾਵੇ।
ਹੋਰ ਨਾ ਪਲੀਜ਼ ਅਸੀਂ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਹੈ ਨਾ, ਸਾਰੇ bhagwant mann ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ, ਇਹ ਬੰਦ ਹੋਣੀ ਚਾਹੀਦੀ ਹੈ। ਅੱਜ ਇਸ ਬੱਚੀ ਨਾਲ ਇਹ ਹੋਇਆ ਏ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ, ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ, ਕਈਆਂ ਦੇ ਬ੍ਰਦਰ ਚਲ ਗਏ ਨੇ, ਪਰ ਉਹ ਵਾਪਸ ਨਹੀਂ ਨਾ ਆਉਂਦੇ ਹੈਗੇ ਜਿਹੜੇ ਚਲ ਜਾਂਦੇ ਨੇ। ਪਰ ਇਹ ਜਿਹੜੇ ਜਿਹਨੂੰ ਦੁੱਖ ਲੱਗਾ ਏ, ਉਸ ਪਰਿਵਾਰ ਨੂੰ ਪਤਾ, ਬਾਕੀ ਨਾ ਤੁਸੀਂ ਜਾਣ ਸਕਦੇ ਹੋ, ਨਾ ਮੈਂ ਜਾਣ ਸਕਦੀ ਹਾਂ।